ਸ਼ੰਕਰ ਭਗਵਾਨ ਕੀ ਜੈ, ਭਗਵਾਨ ਪਰਸ਼ੂਰਾਮ ਜੀ ਕੀ ਜੈ। ਅੱਜ ਸ਼੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਿਰ ਮੁਕਤੀ ਧਾਮ ਚਹਿਲਾਂ ਦੇ ਵਿੱਚ ਭਗਵਾਨ ਪਰਸ਼ੂਰਾਮ ਜੀ ਦਾ ਜਿਹੜਾ ਜਨਮ ਦਿਨ ਆ, ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਜਿਵੇਂ ਕਿ ਵਿਸ਼ਨੂੰ ਭਗਵਾਨ ਜੀ ਦਾ ਛਠਾ ਰੂਪ ਕਿਹਾ ਜਾਂਦਾ ਵੀ ਛੇਵਾਂ ਰੂਪ ਸੀ ਇਹਨਾਂ ਦਾ। ਭਗਵਾਨ ਪਰਸ਼ੂਰਾਮ ਤੋਂ ਬਾਅਦ ਅੱਜ ਕਈ ਜਿਹੜੇ ਇਤਿਹਾਸਿਕ ਦਿਨ ਆ ਅੱਜ, ਜਿਵੇਂ ਕਿ ਕਿਹਾ ਜਾਂਦਾ ਅੱਜ ਦੇ ਦਿਨ ਚਾਰ ਕਪਾਟ ਖੁੱਲ੍ਹਦੇ ਆ, ਕੇਦਾਰਨਾਥ, ਬਦਰੀਨਾਥ, ਗੰਗੋਤਰੀ, ਚਾਰ ਧਾਮ ਦੀ ਜਿਹੜੀ ਯਾਤਰਾ ਅੱਜ ਕਪਾਟ ਖੁੱਲ੍ਹ ਜਾਣਗੇ, ਪਰਸੋਂ ਤੋਂ ਯਾਤਰਾ ਸ਼ੁਰੂ ਹੋ ਜਾਊਗੀ। ਉਸ ਤੋਂ ਬਾਅਦ ਅੱਜ ਲਕਸ਼ਮੀ ਪੂਜਨ ਵੀ ਹੈਗਾ, ਜਿਹਨੂੰ ਆਪਾਂ ਲਕਸ਼ਮੀ ਪੂਜਨ ਕਿਹਾ ਜਾਂਦਾ। ਸਾਲ ਵਿੱਚ ਦੋ ਵਾਰੀ ਲਕਸ਼ਮੀ ਮਾਤਾ ਦੀ ਪੂਜਨ ਹੁੰਦੀ ਹੈ, ਇੱਕ ਦਿਨ ਦੀਵਾਲੀ ਵਾਲੇ ਦਿਨ, ਇੱਕ ਅੱਜ ਦੇ ਦਿਨ। ਤੇ ਹੋਰ ਤੁਹਾਨੂੰ ਜਾਣ ਕੇ ਇਹ ਵੀ ਬੜੀ ਖੁਸ਼ੀ ਹੋਊਗੀ, ਅੱਜ ਸਾਡੇ ਸ਼ਿਵ ਮੰਦਿਰ ਮੁਕਤੀ ਧਾਮ ਚਹਿਲਾਂ ਦੇ ਪੁਜਾਰੀ ਜੀ ਪੰਡਿਤ ਸੁਰੇਸ਼ ਗੁਰੂ ਜੀ ਦਾ ਅੱਜ ਹੈਪੀ ਬਰਥਡੇ ਵੀ ਹੈ। ਤੇ ਬੜਾ ਖੁਸ਼ੀਆਂ ਦਿਹਾੜਾ ਵਾਲਾ ਦਿਨ ਹੈ। ਦੇਖੋ ਵੀ ਕਿੰਨੇ ਪ੍ਰੋਗਰਾਮ ਇੱਕ ਦਿਨ ਦੇ ਵਿੱਚ ਆ ਗਏ। ਸ਼ੰਕਰ ਭਗਵਾਨ, ਭਗਵਾਨ ਪਰਸ਼ੂਰਾਮ ਜੀ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਅਤੇ ਬ੍ਰਾਹਮਣ ਸਮਾਜ ਨੂੰ ਅਸੀਂ ਚਹਿਲਾਂ ਦੇ ਵੱਲੋਂ, ਪ੍ਰਧਾਨ ਚੰਦਰ ਮੋਹਨ ਜੀ ਦੇ ਵੱਲੋਂ ਬੇਨਤੀ ਕਰਨਾ ਚਾਹੁੰਦੇ ਹਾਂ, ਹਰ ਸਾਲ ਇੱਦਾਂ ਹੀ ਭਗਵਾਨ ਪਰਸ਼ੂਰਾਮ ਜੀ ਦਾ ਜਨਮ ਦਿਨ ਮਨਾਓ, ਇਕੱਠੇ ਹੋਵੋ, ਅਲੱਗ-ਅਲੱਗ ਰਹਿ ਕੇ ਕੋਈ ਫਾਇਦਾ ਨਹੀਂ ਹੈਗਾ। ਇਕੱਠੇ ਹੋਵੋ ਤੇ ਜੈ ਜੈਕਾਰ ਹੋਵੇ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ, ਜੈ ਹੋ ਭਗਵਾਨ ਪਰਸ਼ੂਰਾਮ ਜੀ ਕੀ ਜੈ।
ਸ਼ੰਕਰ ਭਗਵਾਨ ਕੀ ਜੈ। ਸ਼੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਿਰ ਦੇ ਵਿੱਚ ਸ਼੍ਰੀ ਪਰਸ਼ੂਰਾਮ ਭਗਵਾਨ ਜੀ ਦਾ ਅੱਜ ਜਨਮ ਦਿਹਾੜਾ ਬੜੇ ਸ਼ਰਧਾ ਪੂਰਵਕ ਮਨਾਇਆ ਗਿਆ, ਜਿਸ ਵਿੱਚ ਪੂਜਨ ਹੋਇਆ ਤੇ ਹਵਨ ਕਰਾਇਆ ਗਿਆ।
ਅੱਜ ਦੇ ਦਿਨ ਦੇ ਵਿੱਚ ਸਾਰਿਆਂ ਨੂੰ ਪਰਸ਼ੂਰਾਮ ਜੀ ਦੇ ਜਨਮ ਦਿਨ ਤੇ ਲੱਖ ਲੱਖ ਮੁਬਾਰਕਾਂ। ਸ਼੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਰ ਕਮੇਟੀ ਵੱਲੋਂ ਹਰ ਸਾਲ ਇਹ ਦਿਹਾੜਾ ਬੜੇ ਸ਼ਰਧਾ ਪੂਰਵਕ ਮਨਾਇਆ ਜਾਂਦਾ ਹੈ।
ਹਾਂਜੀ ਪੰਡਿਤ ਜੀ, ਜੈ ਭੋਲੇਨਾਥ ਜੀ।
ਜੈ ਭੋਲੇਨਾਥ ਜੀ।
ਪੰਡਿਤ ਜੀ, ਹੈਪੀ ਬਰਥਡੇ ਆਪ ਨੂੰ।
Thank you ਜੀ, ਧੰਨਵਾਦ।
ਤੇ ਪਰਸ਼ੂਰਾਮ ਜੀ ਦਾ ਬਾਰੇ ਅੱਜ ਦਾ ਬਰਥਡੇ ਉਹਨਾਂ ਦਾ, ਉਹਨਾਂ ਬਾਰੇ ਕੀ ਕਹੋਗੇ?
श्री मुक्तेश्वर महादेव शिव मंदिर मुक्तिधाम चले में आज परशुराम जयंती बड़े धूमधाम से मनाई गई, जिसके बीच मंदिर की कमेटी के मेंबर साथ में आज पहले पूजन किया, उसके बाद हवन। भगवान परशुराम जी का सभी भक्तों के ऊपर आशीर्वाद हो। जय भोलेनाथ जी।